ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Positive Study Punjab ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਕੰਪਿਊਟਰ ਦੇ ਚੈਪਟਰ ਦੀ ਕਲਾਸ 21 ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਇਸ ਤੋਂ ਪਹਿਲਾਂ ਆਪਣੇ ਟੋਟਲ 300 ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਸੀਂ ਉਹ ਕਲਾਸ ਵੇਖ ਲਈਆਂ ਹੋਣਗੀਆਂ। ਤੇ ਦੋਸਤੋ, ਇਹਨਾਂ ਸਾਰੀਆਂ ਕਲਾਸਿਸ ਦਾ PDF ਤੁਹਾਨੂੰ ਮੇਰੇ WhatsApp group ਤੇ Telegram group ਦੇ ਵਿੱਚ ਪ੍ਰੋਵਾਈਡ ਕਰ ਦਿੱਤਾ ਜਾਵੇਗਾ। ਸੋ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਉਸ ਦਾ ਲਿੰਕ ਦੇ ਦੇਵਾਂਗਾ, ਤਾਂ ਤੁਸੀਂ ਉੱਥੇ ਵਿਜ਼ਿਟ ਕਰਕੇ ਉਸ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਕਲਾਸ 21 ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ 301, ਕੰਟਰੋਲ ਕੇ ਕੀਜ਼। ਤਾਂ ਜਿਹੜੀ ਕੰਟਰੋਲ ਕੇ ਕੁੰਜੀ ਹੁੰਦੀ ਹੈ, ਉਸ ਦੀ ਵਰਤੋਂ ਆਪਾਂ ਕਿਸ ਦੇ ਲਈ ਕਰਦੇ ਹਾਂ? ਠੀਕ ਹੈ, ਤਾਂ ਤੁਹਾਡੇ ਕੋਲ 5 ਸੈਕਿੰਡਸ ਦਾ ਟਾਈਮ ਰਹੇਗਾ, ਤਾਂ ਤੁਸੀਂ ਆਪਣਾ ਆਨਸਰ ਜਿਹੜਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਤਾਂ ਜਿਹੜੀ ਕੰਟਰੋਲ ਕੇ ਆਪਣੇ ਕੋਲ ਸ਼ਾਰਟਕਟ ਕੀ ਹੁੰਦੀ ਹੈ, ਤਾਂ ਉਸ ਦਾ ਯੂਜ਼ ਆਪਾਂ ਕਿਸ ਦੇ ਲਈ ਕਰਦੇ ਹਾਂ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦੇ ਲਈ ਆਪਾਂ ਯੂਜ਼ ਕਰਾਂਗੇ ਹਾਈਪਰ ਲਿੰਕ ਦੇ ਲਈ। ਕੋਈ ਵੀ ਆਪਾਂ ਨੇ ਲਿੰਕ ਲਗਾਉਣਾ ਹੋਵੇ, ਠੀਕ ਹੈ, ਕੋਈ ਵੀ ਲਿੰਕ ਬਣਾਉਣਾ ਹੋਵੇ ਜਾਂ ਉਸ ਲਿੰਕ ਤੇ ਕਲਿੱਕ ਕਰਕੇ ਆਪਾਂ ਕਿਸੇ ਹੋਰ ਜਗ੍ਹਾ ਤੇ ਜਾਣਾ ਚਾਹੁੰਦੇ ਹਾਂ, ਤਾਂ ਉਸ ਨੂੰ ਆਪਾਂ ਹਾਈਪਰ ਲਿੰਕ ਕਹਿੰਦੇ ਹਾਂ। ਤਾਂ ਹਾਈਪਰ ਲਿੰਕ ਕ੍ਰੀਏਟ ਕਰਨ ਲਈ ਕੀ ਕਰਾਂਗੇ? ਆਪਾਂ ਕੀਬੋਰਡ ਦੇ ਨਾਲ ਪਹਿਲਾਂ ਕੰਟਰੋਲ ਕੇ ਪ੍ਰੈਸ ਕਰਾਂਗੇ ਤੇ ਜੋ ਫਾਈਲ ਆਪਾਂ ਉਸ ਲਿੰਕ ਦੇ ਵਿੱਚ ਐਡ ਕਰਨਾ ਚਾਹੁੰਦੇ ਹਾਂ, ਤਾਂ ਉਸ ਫਾਈਲ ਨੂੰ ਉਸ ਲਿੰਕ ਦੇ ਵਿੱਚ ਆਪਾਂ ਐਡ ਕਰ ਦਵਾਂਗੇ। ਠੀਕ ਹੈ, ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ option number B, insert hyperlink. Next question ਦੇਖਦੇ ਹਾਂ। By default name of MS Word document? ਤਾਂ ਵਰਡ ਪੇਜ ਦਾ ਨਾਮ ਬਦਲੇ ਬਿਨਾ ਕੀ ਹੁੰਦਾ? ਤਾਂ ਜਦੋਂ ਆਪਾਂ MS Word ਨੂੰ ਵਿਦਆਊਟ ਸੇਵ ਕੀਤੇ, ਮਤਲਬ ਕਿ ਬਾਈ ਡਿਫਾਲਟ ਜਦੋਂ ਆਪਾਂ MS Word ਨੂੰ ਓਪਨ ਕਰਦੇ ਹਾਂ, ਤਾਂ ਜਿਹੜੀ ਉਹ ਓਪਨ ਕੀਤੀ ਹੋਈ ਫਾਈਲ ਹੁੰਦੀ ਹੈ, ਤਾਂ ਉਹ ਕਿਸ ਨਾਮ ਨਾਲ ਸੇਵ ਹੁੰਦੀ ਹੈ? ਬਾਈ ਡਿਫਾਲਟ ਕਿਸ ਨਾਮ ਨਾਲ ਸੇਵ ਹੁੰਦੀ ਹੈ ਉਹ? ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ B, document 1। ਤਾਂ ਉਹ ਡਾਕੂਮੈਂਟ 1 ਦੇ ਨਾਮ ਨਾਲ ਬਾਈ ਡਿਫਾਲਟ ਹੁੰਦੀ ਹੈ। ਠੀਕ ਹੈ, ਤਾਂ B is the right answer. Next question ਦੇਖਦੇ ਹਾਂ। All of the logic and mathematical calculation done by the computer happen on the? Computer ਦੁਆਰਾ ਕੀਤੇ ਗਏ ਸਾਰੇ ਤਰਕ ਅਤੇ ਗਣਿਤਕ ਗਣਨਾਵਾਂ ਡੈਸ਼ ਵਿੱਚ ਹੁੰਦੀਆਂ ਹਨ। ਤੇ ਉਹ system board, control central control unit, central processing unit and motherboard. ਤਾਂ ਉਹ ਗਣਨਾਵਾਂ ਦੇ ਤਰਕ ਜਿਹੜੇ ਆਪਾਂ ਗਣਨਾਵਾਂ ਕਰਦੇ ਹਾਂ, ਉਹ ਤਾਂ ਕਿਸ ਦੇ ਵਿੱਚ ਹੁੰਦੀਆਂ ਨੇ ਉਹ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਉਹ ਹੁੰਦੇ ਨੇ ਸੈਂਟਰਲ ਪ੍ਰੋਸੈਸਿੰਗ ਯੂਨਿਟ ਦੇ ਵਿੱਚ, CPU। ਠੀਕ ਹੈ, ਤਾਂ ਜਿੰਨੇ ਵੀ ਆਪਾਂ ਕੋਈ ਮੈਥਮੈਟੀਕਲ ਕੈਲਕੂਲੇਸ਼ਨ ਕਰਨੀ ਹੁੰਦੀ ਹੈ, ਠੀਕ ਹੈ, ਤਾਂ ਉਹ ਸਾਰਾ ਕੁਝ ਕਿਸ ਦੇ ਵਿੱਚ ਹੁੰਦਾ ਹੈ? ਤਾਂ ਉਹ ਸਾਰਾ ਕੁਝ ਸੈਂਟਰਲ ਪ੍ਰੋਸੈਸਿੰਗ ਯੂਨਿਟ ਦੇ ਵਿੱਚ ਹੁੰਦਾ ਹੈ। ਠੀਕ ਹੈ, ਤਾਂ C is the right answer. Next question ਦੇਖਦੇ ਹਾਂ। ALU is a part of computer. ਤਾਂ ਜਿਹੜਾ ALU ਕੰਪਿਊਟਰ ਦੇ ਇੱਕ ਡੈਸ਼ ਦਾ ਹਿੱਸਾ ਹੁੰਦਾ ਹੈ ALU। ਤਾਂ ਪਹਿਲਾਂ ਤਾਂ ALU ਦੀ ਫੁੱਲ ਫਾਰਮ ਦੇਖ ਲਓ। ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ arithmetic logic unit, arithmetic logic unit. ਤਾਂ ਇਹ ਤੁਸੀਂ ਨੋਟ ਡਾਊਨ ਕਰ ਲੈਣੀ ਹੈ। ਤਾਂ ਜਿਹੜਾ ALU ਹੁੰਦਾ, ਉਹ ਕਿਸ ਚੀਜ਼ ਦਾ ਹਿੱਸਾ ਹੈ?
ਤਾਂ ਕੀ ਰਾਈਟ ਆਨਸਰ ਰਹੇਗਾ? ਤਾਂ ਉਹ CPU ਦਾ ਹਿੱਸਾ ਹੈ, ਠੀਕ ਹੈ, ਸੈਂਟਰਲ ਪ੍ਰੋਸੈਸਿੰਗ ਯੂਨਿਟ ਦਾ। ਤਾਂ ਇਹ ਦੋਨੋਂ ਤੁਸੀਂ ਯਾਦ ਰੱਖਣੇ। ALU ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਅਰਥਮੈਟਿਕ ਲੌਜਿਕ ਯੂਨਿਟ, CPU ਦੀ ਫੁੱਲ ਫਾਰਮ ਰਹੇਗੀ ਸੈਂਟਰਲ ਪ੍ਰੋਸੈਸਿੰਗ ਯੂਨਿਟ, ਠੀਕ ਹੈ। ਤਾਂ ALU ਕਿਸ ਦਾ ਹਿੱਸਾ ਹੈ? ਉਹ CPU ਦਾ ਹਿੱਸਾ ਹੈ। ਤਾਂ C is the right answer. Next question ਦੇਖਦੇ ਹਾਂ। Which type of program acts as an intermediary between a user of computer and the computer hardware? ਤਾਂ ਕਿਸ ਕਿਸਮ ਦਾ ਪ੍ਰੋਗਰਾਮ ਕੰਪਿਊਟਰ ਦੇ ਉਪਭੋਗਤਾਵਾਂ ਅਤੇ ਕੰਪਿਊਟਰ ਹਾਰਡਵੇਅਰ ਵਿਚਕਾਰ ਵਿਚੋਲੇ ਵਜੋਂ ਕੰਮ ਕਰਦਾ ਹੈ? ਤਾਂ ਇਸ ਦਾ ਰਾਈਟ ਆਨਸਰ ਦੱਸੋ। ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ option number A, operating system. ਤਾਂ ਜਿਹੜਾ ਆਪਰੇਟਿੰਗ ਸਿਸਟਮ ਹੁੰਦਾ ਹੈ, ਉਹ ਕਿਸ ਦੇ ਵਿਚਕਾਰ? ਕੰਪਿਊਟਰ ਉਪਭੋਗਤਾ, ਠੀਕ ਹੈ, ਤੇ ਕੰਪਿਊਟਰ ਹਾਰਡਵੇਅਰ ਦੇ ਵਿਚਕਾਰ ਕਿਸ ਦਾ ਕੰਮ ਕਰਦਾ ਹੈ? ਵਿਚੋਲੇ ਦਾ ਕੰਮ ਕਰਦਾ ਹੈ, ਠੀਕ ਹੈ, operating system. A is the right answer. Next question ਦੇਖਦੇ ਹਾਂ। Which of the following command remove the paragraph formatting? ਹੇਠ ਲਿਖਿਆਂ ਵਿੱਚੋਂ ਕਿਹੜੀ ਕਮਾਂਡ ਪੈਰਾਗ੍ਰਾਫ ਫਾਰਮੈਟਿੰਗ ਨੂੰ ਹਟਾਉਂਦੀ ਹੈ? ਤਾਂ ਇਹਨਾਂ ਵਿੱਚੋਂ ਕਿਹੜੀ ਕਮਾਂਡ ਹੈ ਜਿਹੜੀ ਪੈਰਾਗ੍ਰਾਫ ਫਾਰਮੈਟਿੰਗ ਨੂੰ ਹਟਾਵੇਗੀ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number D, control plus Q। ਤਾਂ ਜਿਹੜੀ ਕੰਟਰੋਲ ਪਲੱਸ Q ਹੁੰਦੀ ਹੈ, ਉਹਦਾ ਯੂਜ਼ ਕਿਸ ਲਈ ਕਰਦੇ ਆਪਾਂ? ਤਾਂ ਇਸ ਦਾ ਯੂਜ਼ ਕਰਦੇ ਆਪਾਂ ਕਿਸੇ ਵੀ ਪੈਰਾਗ੍ਰਾਫ ਦੀ ਫਾਰਮੈਟਿੰਗ ਨੂੰ ਰਿਮੂਵ ਕਰਨ ਦੇ ਲਈ, ਠੀਕ ਹੈ। ਕਈ ਕੇਸਾਂ ਦੇ ਵਿੱਚ ਕੀ ਹੁੰਦਾ ਹੈ? ਕਈ ਕੇਸਾਂ ਦੇ ਵਿੱਚ ਇਸ ਪ੍ਰੋਗਰਾਮ ਨੂੰ ਆਪਾਂ ਕੀ ਕਰ ਸਕਦੇ ਹਾਂ? ਤਾਂ ਇਸ ਪ੍ਰੋਗਰਾਮ ਦਾ ਕਲੋਜ਼ ਵੀ ਕਰ ਸਕਦੇ ਹਾਂ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣਾ ਹੈ। ਬਟ ਮੇਨਲੀ ਕੰਮ ਕੀ ਹੁੰਦਾ ਕੰਟਰੋਲ ਪਲੱਸ ਕਿਊ ਦਾ? ਉਹ ਕੀ ਕਰਦਾ ਹੈ? ਪੈਰਾਗ੍ਰਾਫ ਦੀ ਜਿਹੜੀ ਫਾਰਮੈਟਿੰਗ ਦਿੱਤੀ ਹੁੰਦੀ ਹੈ, ਉਸ ਨੂੰ ਕੀ ਕਰ ਦਿੰਦਾ ਹੈ? ਰਿਮੂਵ ਕਰ ਦਿੰਦਾ ਹੈ, ਠੀਕ ਹੈ। Option number D is the right answer. Next question ਦੇਖਦੇ ਹਾਂ। Which of the following is twice the size of A4 paper? ਦਾ ਜਿਹੜਾ A4 paper ਹੁੰਦਾ ਹੈ ਆਪਣਾ, ਜਿਹੜੇ ਆਪਾਂ ਪ੍ਰਿੰਟਰ ਦੇ ਵਿੱਚ ਡੇਲੀ ਰੂਟੀਨ ਦੇ ਵਿੱਚ ਯੂਜ਼ ਕਰਦੇ ਹਾਂ, ਤਾਂ ਉਸਦਾ ਜਿਹੜਾ ਸਾਈਜ਼ ਹੈ, ਇਹਨਾਂ ਦੇ ਵਿੱਚੋਂ ਅਜਿਹਾ ਕਿਹੜਾ ਸਾਈਜ਼ ਹੈ A4 size ਤੋਂ ਦੁੱਗਣਾ ਹੁੰਦਾ ਹੈ? ਤਾਂ ਕੀ ਰਾਈਟ ਆਨਸਰ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ B, A3 paper. ਜਿਹੜੇ A3 paper ਹੁੰਦੇ ਨੇ, ਠੀਕ ਹੈ, ਉਹ ਕੀ ਹੁੰਦੇ ਨੇ? A4 paper ਤੋਂ ਦੁੱਗਣੇ ਹੁੰਦੇ ਨੇ, ਠੀਕ ਹੈ। B is the right answer. Next question ਦੇਖਦੇ ਹਾਂ। Print preview option under which tab? ਤਾਂ ਜਿਹੜਾ ਪ੍ਰਿੰਟ ਪ੍ਰੀਵਿਊ ਆਪਸ਼ਨ ਹੁੰਦਾ ਹੈ, ਉਹ ਕਿਸ ਟੈਬ ਦੇ ਵਿੱਚ ਹੁੰਦਾ ਹੈ? ਆਪਸ਼ਨ ਨੇ ਆਪਣੇ ਕੋਲ ਇਨਸਰਟ, ਮੇਲਿੰਗ, ਵਿਊ ਤੇ ਫਾਈਲ। ਜਿਹੜਾ ਪ੍ਰਿੰਟ ਪ੍ਰੀਵਿਊ ਟੈਬ ਹੁੰਦਾ ਹੈ, ਕਿਸ ਦੇ ਵਿੱਚ ਮੌਜੂਦ ਹੁੰਦਾ ਹੈ ਉਹ? ਤਾਂ ਉਹ ਹੁੰਦਾ ਹੈ ਫਾਈਲ ਦੇ ਵਿੱਚ। D is the right answer, ਠੀਕ ਹੈ। ਤਾਂ ਜਦੋਂ ਫਾਈਲ ਤੇ ਕਲਿੱਕ ਕਰਾਂਗੇ, ਤਾਂ ਉਸ ਦੇ ਵਿੱਚ ਆਪਣੇ ਕੋਲ ਪ੍ਰਿੰਟ ਪ੍ਰੀਵਿਊ ਦੀ ਜਿਹੜੀ ਇੱਕ ਕਾਲਮ ਨਜ਼ਰ ਆ ਜਾਵੇਗਾ। D is the right answer. Next question ਦੇਖਦੇ ਹਾਂ। The heart of the processor which perform many different operation. The processor ਦਾ ਦਿਲ ਜੋ ਬਹੁਤ ਸਾਰੇ ਵੱਖ-ਵੱਖ ਆਪਰੇਸ਼ਨ ਕਰਦਾ, ਉਹਨਾਂ ਦੇ ਵਿੱਚ ਅਰਥਮੈਟਿਕ ਲੌਜਿਕ ਯੂਨਿਟ ਹੁੰਦਾ ਹੈ, ਮਦਰਬੋਰਡ, ਕੰਟਰੋਲ ਯੂਨਿਟ ਤੇ ਮੈਮਰੀ। ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ?
ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number A, arithmetic logic unit, ਠੀਕ ਹੈ। ਜਾਂ ਜਿਹੜਾ ਪ੍ਰੋਸੈਸਰ ਦਾ ਦਿਲ ਹੁੰਦਾ, ਉਹ ਕਹਿੰਦਾ ALU, ਠੀਕ ਹੈ। ਇਹ ਪ੍ਰੋਸੈਸਰ ਦਾ, ਤਾਂ ਇਹ ਕੀ ਕਰਦਾ ਹੈ? ਵੱਖ-ਵੱਖ ਤਰ੍ਹਾਂ ਦੇ ਆਪਰੇਸ਼ਨਸ ਕਰ ਸਕਦਾ ਹੈ, ਠੀਕ ਹੈ। ਤਾਂ ਯਾਦ ਰੱਖਣਾ ਹੈ, ਅਗਰ ਪ੍ਰੋਸੈਸਰ ਦੇ ਦਿਲ ਬਾਰੇ ਪੁੱਛਿਆ ਜਾਵੇ, ਉਹ ਕੀ ਹੈ? ALU ਹੁੰਦਾ ਹੈ, ਅਰਥਮੈਟਿਕ ਲੌਜਿਕ ਯੂਨਿਟ। ਨੈਕਸਟ ਦੇਖਦੇ ਹਾਂ, RISC stands for. ਤਾਂ RISC ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ option number D, reduced instructions set computer. D is the right answer. Reduced instructions set computer, D is the right answer. Next question ਦੇਖਦੇ ਹਾਂ, Microprocessor was invented in. ਤਾਂ ਮਾਈਕਰੋ ਪ੍ਰੋਸੈਸਰ ਦੀ ਕਾਢ ਕਿਸ ਸਾਲ ਕੱਢੀ ਗਈ ਸੀ? ਮਾਈਕਰੋ ਪ੍ਰੋਸੈਸਰ ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਜਿਹੜਾ ਮਾਈਕਰੋ ਪ੍ਰੋਸੈਸਰ ਹੈ, ਉਸ ਦੀ ਜਿਹੜੀ ਕਾਢ ਕੱਢੀ ਗਈ ਸੀ, ਉਹ ਇਨਵੈਂਸ਼ਨ ਕੀਤਾ ਗਿਆ ਸੀ 1971 ਦੇ ਵਿੱਚ, ਠੀਕ ਹੈ। 1971 ਦੇ ਵਿੱਚ ਕੀ ਸੀ? ਮਾਈਕਰੋ ਪ੍ਰੋਸੈਸਰ ਇਨਵੈਂਟ ਕੀਤਾ ਗਿਆ ਸੀ। D is the right answer. Next question ਦੇਖਦੇ ਹਾਂ, Which of the following is not a type of computer code? ਤਾਂ ਇਹਨਾਂ ਵਿੱਚੋਂ ਕਿਹੜਾ ਕੰਪਿਊਟਰ ਕੋਡ ਦੀ ਕਿਸਮ ਨਹੀਂ ਹੈ? ਤਾਂ ਇਹਨਾਂ ਵਿੱਚੋਂ ਕੰਪਿਊਟਰ ਕੋਡ ਦੀ ਕਿਸਮ ਕਿਹੜੀ ਨਹੀਂ ਹੈ? ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ A, EDIC। ਤਾਂ ਜਿਹੜੀ EDIC ਹੈ, ਉਹ ਕਿਸੇ ਵੀ ਤਰ੍ਹਾਂ ਦੇ ਕੰਪਿਊਟਰ ਕੋਡ ਦੀ ਕਿਸਮ ਨਹੀਂ ਹੈ, ਠੀਕ ਹੈ। AS 22, BCD, E, BCDIC, ਇਹ ਕੀ ਨੇ? ਇਹ ਕੰਪਿਊਟਰ ਕੋਡ ਦੀਆਂ ਕਿਸਮਾਂ ਨੇ, ਠੀਕ ਹੈ। ਬਟ ਜਿਹੜੀ EDIC, ਇਹ ਕਿਸੇ ਵੀ ਤਰ੍ਹਾਂ ਦੇ ਕੰਪਿਊਟਰ ਕੋਡ ਦੀ ਕਿਸਮ ਨਹੀਂ ਹੈ, ਠੀਕ ਹੈ। ਜੇਕਰ ਗੱਲ ਕਰੀਏ ਆਪਾਂ EBCDIC ਦੀ, ਤਾਂ ਜੇਕਰ ਗੱਲ ਕਰੀਏ ਇਸ ਬਾਰੇ, ਇਹ ਕੀ ਹੈ? ਬਾਈਨਰੀ ਕੋਡ ਹੁੰਦਾ ਇੱਕ, binary code decimal interchange code, ਠੀਕ ਹੈ। ਤਾਂ ਇਸ ਬਾਰੇ ਤੁਸੀਂ ਯਾਦ ਰੱਖਣਾ ਹੈ। ਜੇਕਰ ਮੈਂ ਇਸ ਦੀ ਫੁੱਲ ਫਾਰਮ ਮੈਂ ਤੁਹਾਨੂੰ ਲਿਖਾਈ ਦਿੰਨਾ, ਤਾਂ ਇਸ ਦੀ ਫੁੱਲ ਫਾਰਮ ਤੁਸੀਂ ਲਿਖ ਲਿਓ ਐਕਸਟੈਂਡਡ, ਕਾਫੀ ਵਾਰ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲੇ, ਤਾਂ ਕਰਕੇ ਨੋਟ ਕਰ ਲਿਓ ਤੁਸੀਂ, ਠੀਕ ਹੈ। Extended binary code decimal interchange code, ਠੀਕ ਹੈ। ਤਾਂ ਇਹ ਤੁਸੀਂ ਨੋਟ ਕਰ ਲੈਣੀ ਹੈ। ਜੇਕਰ BCD ਦੀ ਗੱਲ ਕੀਤੀ ਜਾਵੇ, BCD ਦੀ, ਤਾਂ BCD ਦੀ ਵੀ ਤੁਸੀਂ ਨਾਲ ਨਾਲ ਨੋਟ ਕਰ ਲਿਓ। ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ binary coded decimal, binary coded decimal, ਠੀਕ ਹੈ। ਤਾਂ ਇਹ ਵੀ ਤੁਸੀਂ ਨੋਟ ਕਰ ਲੈਣੀ ਹੈ, ਠੀਕ ਹੈ। ਜੇਕਰ ਗੱਲ ਕਰੀਏ ਆਪਾਂ ASCII 2 ਦੀ, ਤਾਂ ਇਹ ਵੀ ਕਰ ਲੈਂਦੇ ਆਪਾਂ ਨਾਲ ਦੀ ਨਾਲੇ। ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ American Standard Code for Information, Code for Information ਇੰਟਰਚੇਂਜ। ਠੀਕ ਹੈ, ਇਹ ਤੁਸੀਂ ਨੋਟ ਕਰ ਲੈਣੀਆਂ ਨੇ, ਕਾਫੀ ਇੰਪੋਰਟੈਂਟ ਰਹਿਣ ਵਾਲੀਆਂ ਨੇ। ਤਾਂ ਨੈਕਸਟ ਦੇਖ ਲੈਂਦੇ ਆਪਾਂ ਹੁਣ question. Word is a word processor developed by Microsoft. In MS Word, spelling check is a feature available in which tab? ਤਾਂ ਜਿਹੜਾ ਵਰਡ ਆਪਣਾ ਮਾਈਕਰੋਸਾਫਟ ਦੁਆਰਾ ਵਿਕਸਿਤ ਕੀਤਾ ਗਿਆ ਇੱਕ ਵਰਡ ਪ੍ਰੋਸੈਸਰ ਹੈ, ਤਾਂ ਜਿਹੜਾ MS Word ਦੇ ਵਿੱਚ ਸਪੈਲਿੰਗ ਚੈੱਕ ਦੀ ਇੱਕ ਵਿਸ਼ੇਸ਼ਤਾ ਹੁੰਦੀ ਹੈ, ਤਾਂ ਉਹ ਕਿਸ ਟੈਬ ਦੇ ਵਿੱਚ ਮੌਜੂਦ ਹੁੰਦੀ ਹੈ ਸਪੈਲਿੰਗ ਚੈੱਕ ਦੀ? ਤਾਂ ਇਸ ਦਾ ਰਾਈਟ ਆਨਸਰ ਦੱਸੋ। ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਡੀ, ਤਾਂ ਰਿਵਿਊ ਟੈਬ ਦੇ ਵਿੱਚ। ਠੀਕ ਹੈ, MS Word ਦੇ ਵਿੱਚ ਜੋ ਰਿਵਿਊ ਟੈਬ ਦਿੱਤਾ ਹੁੰਦਾ, ਉਸ ਦੇ ਵਿੱਚ ਕੀ ਹੈ? ਸਪੈਲਿੰਗ ਚੈੱਕ ਦੀ ਆਪਸ਼ਨ ਹੁੰਦੀ ਹੈ। ਤਾਂ D is the right answer. Next question ਦੇਖਦੇ ਹਾਂ। Pressing F8 key of 3 time selected. F8 ਕੁੰਜੀ ਨੂੰ ਤਿੰਨ ਵਾਰ ਦਬਾਉਣ ਨਾਲ ਕਿਸ ਦੀ ਚੋਣ ਹੁੰਦੀ ਹੈ? ਤਾਂ ਇਹ ਕਾਫੀ ਇੰਪੋਰਟੈਂਟ ਹੈ। ਇਸ ਦੇ ਵਿੱਚ ਤਿੰਨ ਵਾਰੀ, ਚਾਰ ਵਾਰੀ, ਸੈਕਿੰਡ, ਇੱਕ ਵਾਰ ਦਬਾਉਣ ਨਾਲ ਕੀ ਕੀ ਕੁਝ ਹੁੰਦਾ, ਆਪਾਂ ਸਭ ਕੁਝ ਕਵਰ ਕਰ ਲੈਂਦੇ ਹਾਂ। ਠੀਕ ਹੈ, ਪਹਿਲਾਂ ਆਪਾਂ ਦੇਖਦੇ ਹਾਂ, ਜੇਕਰ ਆਪਾਂ ਤਿੰਨ ਵਾਰ ਪ੍ਰੈਸ ਕਰਦੇ ਹਾਂ F8 ਕੀ ਨੂੰ, ਠੀਕ ਹੈ, ਤਾਂ ਕੀ ਹੋਵੇਗਾ? ਤਾਂ ਉਸ ਦੇ ਨਾਲ ਕੀ ਹੁੰਦਾ ਹੈ? ਸੈਂਟੈਂਸ ਸਿਲੈਕਟ ਹੁੰਦਾ ਹੈ। ਆਹ ਸੈਂਟੈਂਸ, ਮਤਲਬ ਕਿ ਜੇਕਰ ਤੁਸੀਂ ਪੂਰੇ ਦਾ ਪੂਰਾ ਕੋਈ ਸੈਂਟੈਂਸ ਸਿਲੈਕਟ ਕਰਨਾ ਚਾਹੁੰਦੇ ਹੋ, ਤਾਂ F8 ਨੂੰ ਜਦੋਂ ਤਿੰਨ ਵਾਰ ਤੁਸੀਂ ਪ੍ਰੈਸ ਕਰੋਗੇ, ਤਾਂ ਤੁਹਾਡਾ ਪੂਰੇ ਦਾ ਪੂਰਾ ਸੈਂਟੈਂਸ ਸਿਲੈਕਟ ਹੋ ਜਾਵੇਗਾ। ਠੀਕ ਹੈ, ਜੇਕਰ ਇਸੇ ਤਰੀਕੇ ਨਾਲ ਅਗਰ ਤੁਸੀਂ 2 ਟਾਈਮਸ, ਦੋ ਵਾਰੀ F8 ਨੂੰ ਪ੍ਰੈਸ ਕਰੋਗੇ, ਤਾਂ ਕੀ ਹੋਵੇਗਾ? ਤਾਂ ਇਸ ਦੇ ਨਾਲ select current word, select current word select ਹੋ ਜਾਵੇਗਾ। ਠੀਕ ਹੈ, ਕਰੰਟ ਵਰਡ ਨੂੰ ਸਿਲੈਕਟ ਕਰਨ ਲਈ ਆਪਾਂ F8 ਕੀ ਨੂੰ ਦੋ ਵਾਰ ਪ੍ਰੈਸ ਕਰਾਂਗੇ। ਜੇਕਰ ਤਿੰਨ ਵਾਰੀ ਪ੍ਰੈਸ ਕਰੀਏ ਤਾਂ ਸੈਂਟੈਂਸ ਸਿਲੈਕਟ ਹੋ ਜਾਵੇਗਾ, ਹਨਾ? ਤਿੰਨ ਵਾਰ, ਠੀਕ ਹੈ, ਸੈਂਟੈਂਸ ਸਿਲੈਕਟ ਹੋ ਗਿਆ। ਅਗਰ ਆਪਾਂ ਚਾਹੁੰਦੇ ਹਾਂ ਕਿ ਚਾਰ ਟਾਈਮ ਪ੍ਰੈਸ ਕਰੀਏ, ਤਾਂ ਉਸ ਦੇ ਨਾਲ ਕੀ ਹੁੰਦਾ ਹੈ? 4 ਟਾਈਮਸ, 4 ਟਾਈਮਸ। ਅਗਰ ਆਪਾਂ 4 ਟਾਈਮਸ ਪ੍ਰੈਸ ਕਰਾਂਗੇ, ਤਾਂ ਇਸ ਦੇ ਨਾਲ ਪੂਰੇ ਦਾ ਪੂਰਾ ਜਿਹੜਾ ਕਰੰਟ ਪੈਰਾਗ੍ਰਾਫ ਹੁੰਦਾ, ਜਿਸ ਤੇ ਆਪਾਂ ਨੇ ਕਲਿੱਕ ਕੀਤਾ ਹੋਇਆ ਹੈ, ਤਾਂ ਉਹ ਪੂਰੇ ਦਾ ਪੂਰਾ ਪੈਰਾਗ੍ਰਾਫ ਸਿਲੈਕਟ ਹੋ ਜਾਵੇਗਾ। ਠੀਕ ਹੈ, ਤਾਂ ਇਹ ਵੀ ਤੁਸੀਂ ਧਿਆਨ ਨਾਲ ਰੱਖ ਸਕਦੇ ਹੋ। ਕਈ ਵਾਰ ਐਗਜ਼ਾਮ ਦੇ ਵਿੱਚ 4 ਟਾਈਮਸ ਵੀ ਪੁੱਛ ਸਕਦੇ ਨੇ, 2 ਟਾਈਮਸ ਵੀ ਪੁੱਛ ਸਕਦੇ ਨੇ, 3 ਟਾਈਮਸ ਵੀ ਪੁੱਛ ਸਕਦੇ ਨੇ, ਕਈ ਵਾਰ 5 ਟਾਈਮਸ ਦਾ ਵੀ ਆ ਜਾਂਦਾ। ਠੀਕ ਹੈ, ਅਗਰ 5 ਟਾਈਮਸ, ਅਗਰ ਆਪਾਂ F8 ਕੀ ਨੂੰ 5 ਟਾਈਮ ਪ੍ਰੈਸ ਕਰਦੇ ਹਾਂ, ਤਾਂ ਕੀ ਹੁੰਦਾ ਹੈ? ਤਾਂ ਪੂਰੇ ਦਾ ਪੂਰਾ ਇੰਟਾਇਰ ਡਾਕੂਮੈਂਟ, ਪੂਰੇ ਦਾ ਪੂਰਾ ਡਾਕੂਮੈਂਟ ਸਿਲੈਕਟ ਹੋ ਜਾਵੇਗਾ। ਠੀਕ ਹੈ, ਕਿੰਨੀ ਵਾਰੀ? 5 ਟਾਈਮਸ। ਠੀਕ ਹੈ, ਅਗਰ ਆਪਾਂ ਗੱਲ ਕਰੀਏ 1 ਟਾਈਮ, ਅਗਰ ਆਪਾਂ F8 ਨੂੰ 1 ਟਾਈਮ, ਇੱਕ ਵਾਰ ਪ੍ਰੈਸ ਕਰਦੇ ਹਾਂ, ਤਾਂ ਕੀ ਹੁੰਦਾ ਹੈ? ਤਾਂ ਕੀ ਹੁੰਦਾ ਹੈ? ਵਿੰਡੋ ਹੈ ਜਿਹੜੀ ਉਹ ਸੇਫ ਮੋਡ ਦੇ ਵਿੱਚ ਚਲੀ ਜਾਂਦੀ ਹੈ। ਠੀਕ ਹੈ, ਵਿੰਡੋ ਸੇਫ ਮੋਡ। ਠੀਕ ਹੈ, ਤਾਂ ਇਹ ਤੁਸੀਂ ਸਾਰੀਆਂ ਕੀਜ਼ ਯਾਦ ਰੱਖਣਾ, ਐਗਜ਼ਾਮ ਦੇ ਵਿੱਚ ਕਾਫੀ ਵਾਰ ਪੁੱਛੇ ਗਏ ਕੁਐਸਚਨ ਨੇ ਇਹ। ਤਾਂ ਨੈਕਸਟ ਦੇਖ ਲੈਂਦੇ ਆਪਾਂ। Which one can be used as watermark in a Word document? ਇੱਕ ਦਸਤਾਵੇਜ਼ ਕਿਹੜਾ ਇੱਕ ਵਾਟਰਮਾਰਕ ਦੇ ਤੌਰ ਤੇ ਵਰਤਿਆ ਜਾ ਸਕਦਾ ਹੈ? ਤਾਂ ਵਾਟਰਮਾਰਕ ਕੀ ਹੁੰਦਾ ਹੈ? ਤਾਂ ਵਾਟਰਮਾਰਕ, ਜਿਵੇਂ ਆਪਾਂ ਵਰਡ ਦੇ ਵਿੱਚ ਕੋਈ ਫਾਈਲ ਕ੍ਰੀਏਟ ਕੀਤੀ ਜਾਂ ਆਪਾਂ ਨੇ ਕੋਈ ਬੁੱਕ ਤਿਆਰ ਕੀਤੀ, ਤਾਂ ਉਸ ਬੁੱਕ ਨੂੰ ਅੱਗੇ ਕੋਈ ਆਪਣੇ ਨਾਮ ਨਾਲ ਵੇਚ ਨਾ ਸਕੇ, ਮਤਲਬ ਕਿ ਆਪਣਾ ਪ੍ਰਿੰਟ ਦੇ ਕੇ ਵੇਚ ਨਾ ਸਕੇ, ਤਾਂ ਉਸ ਦੇ ਲਈ ਆਪਾਂ ਕੀ ਕਰਦੇ ਹਾਂ? ਉਸ ਵਰਡ ਦੇ ਨੀਚੇ ਜੋ ਆਪਾਂ ਨੇ ਬੁੱਕ ਤਿਆਰ ਕੀਤੀ, ਉਸ ਦੇ ਨਾਲ ਉੱਤੇ ਆਪਾਂ ਇੱਕ ਵਾਟਰਮਾਰਕ ਲਗਾ ਦਿੰਨੇ ਆ।
ਠੀਕ ਹੈ। ਉਸ ਵਾਟਰਮਾਰਕ ਦੇ ਆਪਣਾ ਕੋਈ ਲੋਗੋ ਵੀ ਹੋ ਸਕਦਾ ਹੈ, ਠੀਕ ਹੈ, ਆਪਣਾ ਕੋਈ ਇੱਕ YouTube ਦਾ ਲੋਗੋ, ਕੰਪਨੀ ਦਾ ਲੋਗੋ, ਜਾਂ ਕੋਈ ਆਪਣੀ ਫੋਟੋ ਹੋ ਸਕਦੀ ਹੈ, ਜਾਂ ਕੋਈ ਆਪਣੇ ਕੰਪਨੀ ਦਾ ਨਾਮ ਹੋ ਸਕਦਾ ਹੈ। ਮਤਲਬ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਵਾਟਰਮਾਰਕ ਹੋ, ਚਾਹੇ ਉਹ ਟੈਕਸਟ ਦੇ ਰੂਪ ਵਿੱਚ ਹੋਵੇ, ਚਾਹੇ ਇਮੇਜ ਹੋਵੇ, ਠੀਕ ਹੈ, ਉਹ ਸਾਰਾ ਕੁਝ ਕੀ ਹੈ, ਉਹ ਵਾਟਰਮਾਰਕ ਦੇ ਵਿੱਚ ਆਉਂਦਾ। ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ option number C, both A and B। Next question ਦੇਖਦੇ ਹਾਂ। Which of the following features of MS Word sets the tab, indents and page margin? ਠੀਕ ਹੈ, ਤਾਂ ਇਸ ਦਾ ਰਾਈਟ ਆਨਸਰ ਦੱਸੋ ਕੀ ਰਹੇਗਾ? ਤਾਂ ਇੰਡੈਂਟ ਤੇ ਪੇਜ ਮਾਰਜਨ ਜਿਹੜੇ MS Word ਵਿੱਚ ਕਿੱਥੇ ਪਾਏ ਜਾਂਦੇ ਨੇ? ਉਹ ਕਿੱਥੇ ਪਾਏ ਜਾਣਗੇ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ? ਤਾਂ ਉਹ ਪਾਏ ਜਾਣਗੇ ਰੂਲਰ ਦੇ ਵਿੱਚ, ਇੰਡੈਂਟ ਤੇ ਪੇਜ ਮਾਰਜਨ। ਤਾਂ MS Word ਦੇ ਵਿੱਚ ਜੇਕਰ ਪੁੱਛਿਆ ਜਾਵੇ ਇੰਡੈਂਟ ਤੇ ਪੇਜ ਮਾਰਜਨ ਕਿੱਥੇ ਪਾਏ ਜਾਂਦੇ ਨੇ, ਤਾਂ ਉਹ ਰੂਲਰ ਦੇ ਵਿੱਚ ਪਾਏ ਜਾਂਦੇ ਨੇ। B is the right answer. Next question ਦੇਖਦੇ ਹਾਂ। What tab in MS Word you will use to access the mail merge option? ਤਾਂ ਜਿਹੜਾ ਮੇਲ ਮਰਜ ਵਿਕਲਪ ਨੂੰ ਐਕਸੈਸ ਕਰਨ ਲਈ ਤੁਸੀਂ MS Word ਵਿੱਚ ਕਿਹੜੀ ਟੈਬ ਦੀ ਵਰਤੋਂ ਕਰੋਗੇ ਮੇਲ ਮਰਜ ਨੂੰ ਐਕਸੈਸ ਕਰਨ ਦੇ ਲਈ? ਤਾਂ MS Word ਦੇ ਵਿੱਚ ਕਿਹੜੀ ਟੈਬ ਦੇ ਵਿੱਚ ਮੇਲ ਮਰਜ ਹੁੰਦਾ ਹੈ? ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ D, mailing tab ਦੇ ਵਿੱਚ, ਠੀਕ ਹੈ। ਤਾਂ ਮੇਲ ਮਰਜ ਬਾਰੇ ਪੁੱਛਿਆ ਜਾਵੇ ਤਾਂ ਉਹ ਕਿਹੜੀ ਟੈਬ ਦੇ ਵਿੱਚ ਹੁੰਦਾ ਹੈ? ਤਾਂ ਉਹ ਮੇਲਿੰਗ ਟੈਬ ਦੇ ਵਿੱਚ ਹੋਵੇਗਾ। ਨੈਕਸਟ ਦੇਖ ਲੈਂਦੇ ਹਾਂ। What is the shortcut key to move one word to left in MS Word? ਤਾਂ MS Word ਵਿੱਚ ਇੱਕ ਸ਼ਬਦ ਨੂੰ ਖੱਬੇ ਪਾਸੇ ਲਿਜਾਣ ਲਈ ਸ਼ਾਰਟਕਟ ਕੀ ਦੱਸੋ। ਅਗਰ ਆਪਾਂ ਖੱਬੇ ਪਾਸੇ ਲੈ ਕੇ ਜਾਣਾ ਚਾਹੁੰਦੇ ਹਾਂ MS Word ਦੇ ਵਿੱਚ ਕਿਸੇ ਵੀ ਵਰਡ ਨੂੰ, ਤਾਂ ਕਿਹੜੀ ਸ਼ਾਰਟਕਟ ਕੀ ਦਾ ਯੂਜ਼ ਕਰਾਂਗੇ ਆਪਾਂ? ਤਾਂ ਇਸ ਦੇ ਲਈ ਆਪਾਂ ਯੂਜ਼ ਕਰਾਂਗੇ ਕੰਟਰੋਲ ਪਲੱਸ ਲੈਫਟ ਐਰੋ ਦਾ, ਠੀਕ ਹੈ। ਲੈਫਟ ਐਰੋ ਦਾ ਯੂਜ਼ ਕਰਾਂਗੇ ਅਗਰ ਆਪਾਂ ਕਿਸੇ ਵੀ ਵਰਡ ਨੂੰ ਕੀ ਕਰਨਾ ਚਾਹੁੰਦੇ ਹਾਂ ਖੱਬੇ ਪਾਸੇ, ਮਤਲਬ ਕਿ ਲੈਫਟ ਸਾਈਡ ਲੈ ਕੇ। ਜੇਕਰ ਰਾਈਟ ਸਾਈਡ ਲੈ ਕੇ ਜਾਣਾ ਹੋਵੇ ਤਾਂ ਕੰਟਰੋਲ ਪਲੱਸ ਰਾਈਟ ਹੋ ਜਾਵੇਗਾ, ਠੀਕ ਹੈ। ਤਾਂ D is the right answer. Next question ਦੇਖਦੇ ਹਾਂ। Which file starts in MS Word? ਤਾਂ ਕਿਹੜੀ ਫਾਈਲ MS Word ਨੂੰ ਸਟਾਰਟ ਕਰਦੀ ਹੈ? ਤਾਂ MS Word ਨੂੰ ਸਟਾਰਟ ਕਰਨ ਲਈ ਆਪਾਂ ਕਿਹੜੀ ਫਾਈਲ ਦਾ ਯੂਜ਼ ਕਰਦੇ ਹਾਂ? ਤਾਂ ਯੂਜ਼ ਕਰਾਂਗੇ ਆਪਾਂ option number A, winword.exe। A is the right answer. Winword.exe the use ਕਰਾਂਗੇ ਆਪਾਂ MS Word ਨੂੰ ਸਟਾਰਟ ਕਰਨ ਦੇ ਲਈ, ਠੀਕ ਹੈ। ਕਿਵੇਂ ਕਰਦੇ ਹਾਂ? ਜਿਵੇਂ ਆਪਾਂ ਨੇ ਕੰਪਿਊਟਰ ਦੇ ਵਿੱਚ ਰਨ ਕਮਾਂਡ ਨੂੰ ਐਕਟੀਵੇਟ ਕੀਤਾ, ਰਨ ਕਮਾਂਡ ਦੇ ਵਿੱਚ ਆਪਣੇ ਕੋਲ ਇੱਕ ਡਾਇਲੌਗ ਬਾਕਸ ਆ ਜਾਂਦਾ, ਉਸ ਦੇ ਵਿੱਚ ਆਪਾਂ ਜਦੋਂ winword.exe press ਕਰਦੇ ਹਾਂ, ਲਿਖਦੇ ਹਾਂ ਤੇ ਐਂਟਰ ਦੱਬਦੇ ਹਾਂ, ਤਾਂ ਆਪਣੇ ਕੋਲ MS Word ਦੀ ਫਾਈਲ ਖੁੱਲ ਜਾਂਦੀ ਹੈ। A is the right answer. Next ਦੇਖਦੇ ਹਾਂ। In MS Word, the process of removing unwanted part of an image is called. MS Word ਦੇ ਵਿੱਚ ਚਿੱਤਰ ਦੇ ਅਣਚਾਹੇ ਹਿੱਸੇ ਨੂੰ ਹਟਾਉਣ ਦੀ ਪ੍ਰਕਿਰਿਆ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਅਗਰ ਆਪਾਂ ਕਿਸੇ ਚੀਜ਼ ਨੂੰ ਹਟਾਉਣਾ ਚਾਹੁੰਦੇ ਹਾਂ, ਕਿਸੇ ਫੋਟੋ ਦੇ ਫਾਲਤੂ ਹਿੱਸੇ ਨੂੰ ਹਟਾਉਣਾ ਚਾਹੁੰਦੇ ਹਾਂ, ਤਾਂ ਉਸ ਵਿਧੀ ਨੂੰ ਜਾਂ ਉਸ ਚੀਜ਼ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਤਾਂ ਕੀ ਰਾਈਟ ਆਨਸਰ ਹੈਗਾ?
ਤਾਂ ਉਸ ਨੂੰ ਆਪਾਂ ਕਹਿੰਦੇ ਹਾਂ ਕ੍ਰੋਪਿੰਗ, ਕ੍ਰੋਪ ਕਰਨਾ। ਤਾਂ ਕਿਸੇ ਵੀ ਚੀਜ਼ ਨੂੰ ਕ੍ਰੋਪ ਕਰਨਾ, ਕ੍ਰੋਪਿੰਗ ਕਰਨਾ, ਠੀਕ ਹੈ। ਕਿਸੇ ਵੀ ਅਣਚਾਹੇ ਹਿੱਸੇ ਨੂੰ ਹਟਾਉਣਾ ਹੋਵੇ ਤਾਂ ਉਸ ਨੂੰ ਆਪਾਂ ਕੀ ਕਹਿੰਦੇ ਨੇ? ਕ੍ਰੋਪਿੰਗ ਕਹਿੰਦੇ ਨੇ। D is the right answer, ਠੀਕ ਹੈ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਣੇ 320 ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.